ਉਸ ਵੇਲੇ ਇੰਦਰਾ ਗਾਂਧੀ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਔਰ ਹਿੰਦੂ ਪੱਤਾ ਖੇਡ ਕੇ ਸਾਰੇ ਦੇਸ਼ ਦੇ ਹਿੰਦੂਆਂ ਨੂੰ ਜਿਹੜੇ ਵੋਟਾਂ ਜਿਹੜੀਆਂ ਹਥਿਆਉਣ ਵਾਸਤੇ ਪੰਜਾਬ ਨੂੰ ਮੋਹਰੀ ਚੁਣਿਆ ਵੀ ਸਿੱਖ ਅੱਤਵਾਦ ਨੂੰ ਖਤਮ ਕਰਨ ਵਾਸਤੇ ਜਿਹੜਾ ਨਾ ਉਹ ਇੰਦਰਾ ਹੀ ਜਿਹੜੀ ਹੈ ਨਾ ਉਹ ਕਾਮਯਾਬ ਹੈ। ਇਸ ਕਰਕੇ ਉਸ ਹਨੇਰੀ ਦੇ ਵਿੱਚ ਜਿਹੜਾ ਨਾ ਸਾਡੇ ਸਾਥੀ ਟੱਕਰਾ ਕਰਦੇ ਜਿਹੜੇ ਆ ਸ਼ਹਾਦਤ ਪਏ ਸੀ। ਉਹੀ ਮਾਹੌਲ ਮੋਦੀ ਦੇ ਰਾਜ ਦੇ ਵਿੱਚ। ਅੱਜ ਬੇਸ਼ੱਕ ਜਿਹੜਾ ਕੇਂਦਰ ਸਰਕਾਰ ਹਾਰ ਗਈ ਹੈ, ਉਹਦੀ ਮੇਨ ਵਜ੍ਹਾ ਵਾ ਵੀ ਜਿੱਥੇ ਜਿੱਥੇ ਕਿਸਾਨ ਅੰਦੋਲਨ ਸੀਗਾ ਪੱਛਮੀ ਯੂਪੀ ਦੇ ਵਿੱਚ, ਪੰਜਾਬ 'ਚ, ਹਰਿਆਣਾ 'ਚ ਔਰ ਰਾਜਸਥਾਨ ਦਾ ਹਿੱਸਾ, ਉੱਥੇ ਉੱਥੇ ਜਿਹੜਾ ਮੋਦੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਅੱਜ ਦਾ ਪ੍ਰੋਗਰਾਮ ਅੱਜ ਤੋਂ ਚੌਂਤੀ ਵਰੇ ਪਹਿਲਾਂ ਸਾਡੇ ਜ਼ਿਲ੍ਹੇ ਦੇ ਆਗੂ ਸੀਗੇ, ਪਾਰਟੀ ਦੇ ਸੈਕਟਰੀ ਸੀ ਕਾਮਰੇਡ ਅਮਰੀਕ ਸਿੰਘ ਜੀ ਪਨਿਆੜ। ਇਹ ਅੱਸੀ ਵੀਆਂ ਦੇ ਦੌਰ ਦੇ ਵਿੱਚ ਜਿਹੜੀ ਸਰਕਾਰੀ ਤੇ ਫਿਰਕੂ ਦਹਿਸ਼ਤਗਰਦੀ ਸੀ, ਉਹਦੀ ਲੜਾਈ ਦੇ ਵਿੱਚ ਇੱਕ ਥਾਂ ਜਿਹੜਾ ਖਾਲਿਸਤਾਨੀ ਦਹਿਸ਼ਤਗਰਦਾਂ ਨੂੰ ਮੋੜਵੀਂ ਕਾਰਵਾਈ ਦੇ ਵਿੱਚ ਉਹਨਾਂ ਨਾਲ ਲੋਹਾ ਲੈਂਦਾ ਜਿਹੜਾ ਨਾ ਉਹ ਸ਼ਹਾਦਤ ਪ੍ਰਾਪਤ ਕਰ ਗਏ ਸਤਾਰਾਂ ਜੂਨ ਉੱਨੀ ਸੌ ਨੱਬੇ ਨੂੰ। ਉਸ ਦਿਨ ਤੋਂ ਲੈ ਕੇ ਅਸੀਂ ਅੱਜ ਤੱਕ ਜਿਹੜਾ ਚੌਂਤੀ ਵਰੇ ਹੋ ਗਏ ਸਾਨੂੰ ਹਰ ਸਾਲ ਆਪਾਂ ਬਰਸੀ ਮਨਾਈਦਾ। ਇਸ ਕਰਕੇ ਕਿਉਂਕਿ ਜਦੋਂ ਉਹ ਕਾਲਾ ਦੌਰ ਸ਼ੁਰੂ ਹੋਇਆ ਸੀ, ਉਸ ਵੇਲੇ ਇੰਦਰਾ ਗਾਂਧੀ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਔਰ ਹਿੰਦੂ ਪੱਤਾ ਖੇਡ ਕੇ ਸਾਰੇ ਦੇਸ਼ ਦੇ ਹਿੰਦੂਆਂ ਨੂੰ ਜਿਹੜੇ ਵੋਟਾਂ ਜਿਹੜੀਆਂ ਹਥਿਆਉਣ ਵਾਸਤੇ ਪੰਜਾਬ ਨੂੰ ਮੋਹਰੀ ਚੁਣਿਆ ਵੀ ਸਿੱਖ ਅੱਤਵਾਦ ਨੂੰ ਖਤਮ ਕਰਨ ਵਾਸਤੇ ਜਿਹੜਾ ਨਾ ਉਹ ਇੰਦਰਾ ਹੀ ਜਿਹੜੀ ਹੈ ਨਾ ਉਹ ਕਾਮਯਾਬ ਹੈ। ਇਸ ਕਰਕੇ ਉਸ ਹਨੇਰੀ ਦੇ ਵਿੱਚ ਜਿਹੜਾ ਨਾ ਸਾਡੇ ਸਾਥੀ ਟੱਕਰਾ ਕਰਦੇ ਜਿਹੜੇ ਆ ਸ਼ਹਾਦਤ ਪਏ ਸੀ। ਉਹੀ ਮਾਹੌਲ ਮੋਦੀ ਦੇ ਰਾਜ ਦੇ ਵਿੱਚ ਹੈ। ਵੀਹ ਸੌ ਚੌਦਾਂ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਇਹਨੇ ਵੀ ਉਹੀ ਜਿਹੜੀ ਕੋਸ਼ਿਸ਼ ਕੀਤੀ ਹੈ ਕਿ ਮੁਸਲਮਾਨਾਂ ਨੂੰ ਟਾਰਗੇਟ ਬਣਾ ਕੇ ਘੱਟ ਗਿਣਤੀਆਂ ਤੇ ਨਿਸ਼ਾਨਾ ਸਿੱਧ ਕੇ ਬਹੁ ਗਿਣਤੀ ਹਿੰਦੂਵਾਦ ਨੂੰ ਜਿਹੜਾ ਆਪਣੇ ਮਗਰ ਲਾ ਕੇ ਤੇ ਚੋਣਾਂ ਜਿਹੜੀਆਂ ਜਿੱਤਣੀਆਂ ਸੀਗੀਆਂ। ਪਰ ਜਿਹੜੇ ਇਹਨਾਂ ਨੇ ਕਾਰਪੋਰੇਟਾਂ ਦੇ ਖਿਲਾਫ ਏਜੰਡਾ ਲਿਆਂਦਾ ਸੀਗਾ, ਲੇਬਰ ਕੋਡ ਲਿਆਂਦੇ ਮਜ਼ਦੂਰਾਂ ਦੇ ਹੱਕਾਂ ਦੇ ਉੱਤੇ, ਜਿਹੜੇ ਕਿਸਾਨਾਂ ਦੇ ਜਿਹੜਾ ਕਿਸਾਨ ਵਿਰੋਧੀ ਤਿੰਨ ਖੇਤੀ ਕਾਨੂੰਨ ਲਿਆਂਦੇ ਸੀ, ਉਹ ਜਦੋਂ ਲਿਆਂਦੇ ਉਹਦੇ ਖਿਲਾਫ ਜਿਹੜੀ ਸੰਯੁਕਤ ਕਿਸਾਨ ਮੋਰਚੇ ਥੱਲੇ ਅਗਵਾਈ ਥੱਲੇ ਜਿਹੜਾ ਅੰਦੋਲਨ ਚੱਲਿਆ ਸੀਗਾ ਡੇਢ ਸਾਲ ਦੇ ਲਗਭਗ ਦਿੱਲੀ ਦੇ ਬਾਰਡਰਾਂ ਤੇ, ਉਹਨਾਂ ਨੇ ਕਾਨੂੰਨ ਵਾਪਸ ਲੈਣ ਵਾਸਤੇ ਮਜਬੂਰ ਕਰ ਦਿੱਤਾ ਸੀ। ਅੱਜ ਬੇਸ਼ੱਕ ਜਿਹੜਾ ਕੇਂਦਰ ਸਰਕਾਰ ਹਾਰ ਗਈ ਹੈ, ਉਹਦੀ ਮੇਨ ਵਜ੍ਹਾ ਵਾ ਵੀ ਜਿੱਥੇ ਜਿੱਥੇ ਕਿਸਾਨ ਅੰਦੋਲਨ ਸੀਗਾ ਪੱਛਮੀ ਯੂਪੀ ਦੇ ਵਿੱਚ, ਪੰਜਾਬ 'ਚ, ਹਰਿਆਣਾ 'ਚ ਔਰ ਰਾਜਸਥਾਨ ਦਾ ਹਿੱਸਾ, ਉੱਥੇ ਉੱਥੇ ਜਿਹੜਾ ਮੋਦੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਸਾਡੀ ਲੜਾਈ ਅੱਜ ਵੀ ਜਿਹੜੀ ਹੈ, ਕਿਉਂਕਿ ਐਮਐਸਪੀ ਦਾ ਸਾਡਾ ਸਵਾਲ ਆ, ਖਰੀਦੀ ਗਰੰਟੀ ਦਾ ਸਵਾਲ ਆ, ਬਿਜਲੀ ਸੋਧ ਬਿੱਲ ਵੀਹ ਸੌ ਵੀਹ ਦਾ ਸਵਾਲ ਆ, ਕਾਰਪੋਰੇਟਾਂ ਦਾ ਜਿਹੜਾ ਏਜੰਡਾ ਵਾ ਉਹ ਜਿਉਂਦੇ ਤਿਉਂ ਕਾਇਮ ਨੇ। ਇਸ ਕਰਕੇ ਅੱਜ ਦੇ ਦਿਨ ਤੇ ਅਸੀਂ ਪ੍ਰਣ ਕਰਾਂਗੇ ਕਿ ਸਰਕਾਰ ਭਾਵੇਂ ਪੰਜਾਬ ਦੀ ਹੋਵੇ ਭਾਵੇਂ ਸੈਂਟਰ ਦੀ ਹੋਵੇ, ਜ਼ਮੀਨ ਦਾ ਸਵਾਲ ਮੁੱਖ ਵਾ। ਐਮਐਸਪੀ ਦੇ ਜਿਹੜੇ ਸਾਡੀਆਂ ਮੰਗਾਂ ਨੇ ਉਹਨਾਂ ਵਾਸਤੇ ਸਾਡੀ ਲੜਾਈ ਬੇਕਿਰਕੀ ਨਾਲ ਜਿਹੜੀ ਜਾਰੀ ਰਹੇਗੀ। ਇਹ ਅੱਜ ਦੇ ਦਿਨ ਤੇ ਆਪਾਂ ਪ੍ਰਣ ਕਰਨਾ ਵੀ ਜੋ ਇੰਦਰਾ ਗਾਂਧੀ ਦਾ ਹੈਗਾ ਹਿੰਦੂ ਪੱਤਾ, ਉਹ ਹੀ ਮੋਦੀ ਨੇ ਖੇਡਿਆ ਵਾ। ਇਹਨਾਂ ਨੇ ਇਸ ਤੋਂ ਬਾਅਦ ਨਹੀਂ ਆਉਣਾ, ਅਸਾਂ ਲੜਨ ਤੋਂ ਜਿਹੜਾ ਨਾ ਪਿੱਛੇ ਨਹੀਂ ਹਟਣਾ, ਇਹ ਸਾਡਾ ਹੈਗਾ।
ਅਹ ਇਹ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਸ਼ਹੀਦ ਅਮਰੀਕ ਸਿੰਘ ਉਹਨਾਂ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ। ਉਹ ਸਾਡੀ ਪਾਰਟੀ ਦੇ ਬਹੁਤ ਹੀ ਬਹਾਦਰ, ਨਿਡਰ ਤੇ ਸਮਰਪਿਤ ਲੀਡਰ ਸੀਗੇ ਤੇ ਜਦੋਂ ਪੰਜਾਬ ਦੇ ਵਿੱਚ ਸਰਕਾਰੀ ਤੇ ਫਿਰਕੂ ਖਾਲਿਸਤਾਨੀ ਦਹਿਸ਼ਤਗਰਦੀ ਦਾ ਦੌਰ ਦੌਰਾ ਸੀ, ਉਸ ਦੌਰਾਨ ਉਹਨਾਂ ਨੇ ਬਹੁਤ ਵੱਡੀ ਭੂਮਿਕਾ ਪੰਜਾਬ ਦੇ ਹਾਲਾਤ ਨੂੰ ਠੀਕ ਕਰਨ ਲਈ ਅਦਾ ਕੀਤੀ ਔਰ ਇਸ ਦੇ ਦੌਰਾਨ ਹੀ ਉਹਨਾਂ ਦੀ ਸ਼ਹੀਦੀ ਹੋ ਗਈ ਸੀ।
ਬਹੁਤ ਬਹੁਤ ਧੰਨਵਾਦ ਨਿਰਮਲ ਸਿੰਘ ਨੀਮਾ ਜੀ ਪਾਰਟੀ, ਜਿਨ੍ਹਾਂ ਨੇ ਕਾਫੀ ਦੇਰ ਤੋਂ ਸ਼ਹੀਦਾਂ ਦੀਆਂ ਵਾਰਾਂ ਗਾ ਕੇ ਜਨਤਾ ਨੂੰ ਜਿਹੜਾ ਨਿਹਾਲ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦੀ ਇਹਨਾਂ ਦੇ। ਅੱਜ ਪੰਜਾਬ ਦੀ ਧਰਤੀ
ਤੋ ਅਸੀਂ ਹਰ ਸਾਲ ਇਸ ਇਲਾਕੇ ਦੇ ਲੋਕ, ਸਾਡੀ ਪਾਰਟੀ, ਸਾਰੇ ਪੰਜਾਬ ਚੋਂ ਉਹਦੇ ਰਿਪਰੈਜ਼ੈਂਟੇਟਿਵ ਜਿਹੜੇ ਆਉਂਦੇ ਨੇ, ਉਹ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਤਾਂ ਜੋ ਅਹ, ਉਹਨਾਂ ਦੀ ਜ਼ਿੰਦਗੀ ਤੋਂ ਸਬਕ ਸਿੱਖਦੇ ਹੋਏ, ਪ੍ਰੇਰਣਾ ਲੈਂਦੇ ਹੋਏ ਅਸੀਂ ਅੱਗੇ ਤੋਂ ਆਉਣ ਵਾਲੀਆਂ ਜਿਹੜੀਆਂ ਚੁਣੌਤੀਆਂ ਇਹੋ ਜਿਹੀਆਂ ਤੋਂ ਉਹਨਾਂ ਦੇ ਨਾਲ ਟਾਕਰਾ ਕਰ ਸਕੀਏ ਅਤੇ ਲੋਕਾਂ ਦੀ ਏਕਤਾ ਜ਼ਿਆਦਾ ਵਧਾ ਸਕੀਏ ਤੇ ਜੋ ਲੋਕਾਂ ਦੇ ਉੱਤੇ ਸਰਕਾਰ ਵੱਲੋਂ ਬੋਝ ਪਾਇਆ ਜਾ ਰਿਹਾ ਹੈ, ਉਸ ਦੇ ਖਿਲਾਫ ਇੱਕ ਜਦੋਜਹਿਦ ਹੈ ਜਿਹੜੀ, ਉਸ ਨੂੰ ਲਾਮਬੰਦ ਕਰ ਸਕੀਏ।
ਉੱਥੇ ਮੇਰੇ ਗਿਣਤੀ ਭਰਾਓ ਤੇ ਭੈਣੋ, ਜਿਹਨੂੰ ਅੱਜ ਤੋਂ ਚੌਂਤੀ ਸਾਲ ਪਹਿਲਾਂ ਨਾ ਕੋਈ ਕੋਈ ਬਾਰਡਰ ਦੀ ਲੜਾਈ ਸੀ, ਨਾ ਕਿਸੇ ਦੀ ਪੈਲੀ ਦਾ ਝਗੜਾ ਸੀ, ਨਾ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਸੀ। ਸਿਰਫ ਸਾਫ ਇਨਸਾਨ ਹੋਣ ਕਰਕੇ ਤੇ ਕਿਸੇ ਦੇ ਨਾਲ ਜਿਹੜਾ ਜਦੋਂ ਆਪਣੇ ਆਪ ਨੂੰ ਬੜੇ ਬੜੇ ਕਮਿਊਨਿਸਟ ਕਹਾਉਣ ਵਾਲੇ ਜਿਹੜੇ ਕਹਿੰਦੇ ਸੀ ਅਸੀਂ ਬਿਲਕੁਲ ਪੱਕੇ ਦੇਸ਼ ਭਗਤ ਅਸੀਂ ਬਿਲਕੁਲ ਲੜਦੇ ਸੀ, ਉਹ ਲੋਕ ਵੀ ਜਿਹੜੇ ਸਰਕਾਰ ਦੀਆਂ ਸਿਕਿਉਰਟੀਆਂ ਲੈ ਕੇ ਤੇ ਆਪਣੇ ਆਪਣੇ ਦੇ ਟੁਕੜੇ ਬਣ ਗਏ।
ਹੁਣ ਤੱਕ ਪਹਿਲੇ ਇਸ ਤੋਂ ਪਿਛਲੀ ਸਰਕਾਰ ਜਿਹੜੀ ਸੀ ਮੋਦੀ ਦੀ ਐਨਡੀਏ ਵਾਲੀ, ਇਹਦੀ ਅਗਵਾਈ ਦੇ ਵਿੱਚ ਐਨਡੀਏ ਸਰਕਾਰ ਸੀ, ਜੋ ਉਹਨੇ ਕਾਨੂੰਨ ਕਾਇਦਾ ਕਾਨੂੰਨ ਲਿਆਂਦੇ ਆ, ਉਹਨਾਂ ਸਾਰਿਆਂ ਦਾ ਅਸੀਂ ਉਹਨਾਂ ਦੀ ਮੁਖਾਲਫਤ ਕੀਤੀ ਹੈ, ਕਿਉਂਕਿ ਉਹਨਾਂ ਚੋਂ ਕੋਈ ਵੀ ਐਸਾ ਕਾਨੂੰਨ ਨਹੀਂ ਸੀ ਜਿਹਨੂੰ ਤੁਸੀਂ ਹਮਾਇਤ ਦੇ ਸਕਦੇ ਹੋ। ਚਾਹੇ ਉਹ ਜੰਮੂ ਕਸ਼ਮੀਰ ਦਾ ਦਰਜਾ ਤੋੜਨਾ ਸੀ, ਚਾਹੇ ਉਹ ਤਿੰਨ ਤਲਾਕ ਸੀਗੇ, ਚਾਹੇ ਉਹ ਜਿਹੜੇ ਤਿੰਨੇ ਇੰਡੀਅਨ ਕ੍ਰਿਮੀਨਲ ਕੋਡ ਹੈ, ਇੰਡੀਅਨ ਪ੍ਰੋਸੀਜਰ ਕੋਡ ਹੈ, ਇੰਡੀਅਨ ਐਵੀਡੈਂਸ ਐਕਟ ਹੈ, ਇਹ ਸਾਰੇ ਜਿਹੜੇ ਉਹ ਮਤਲਬ ਮਿੱਥ ਕੇ ਉਹਨਾਂ ਨੇ ਉਹਨਾਂ ਨੂੰ ਜ਼ਿਆਦਾ ਤੱਕ ਸਖਤ ਕਰਕੇ ਲੋਕਾਂ ਨੂੰ ਦਬਾਉਣ ਦੇ ਲਈ ਉਹਨਾਂ ਨੂੰ ਸਾਰਿਆਂ ਨੂੰ ਮਤਲਬ ਲਿਆਂਦਾ ਸੀ ਹੋਂਦ ਵਿੱਚ।
ਕੋਈ ਨਾ ਸਰਕਾਰ ਦੇ ਸਾਥ ਨੇ ਔਰ ਨਾ ਉਹਨਾਂ ਖਾਲਿਸਤਾਨੀਆਂ ਦੇ ਸਾਥ ਨੇ। ਦੂਰ ਤੱਕ ਧਰਤੀ ਜਿਹੜੀ ਉਹ ਇਹ ਸਾਡਾ ਯੋਧਾ ਰਾਜੀਰਾਮ ਦੇ ਮੋਚੀ ਕਾਫੀ ਜਿਹੜੇ ਸ਼ਹੀਦ ਹੋਏ ਆ, ਔਰ ਇਹ ਸ਼ਹੀਦੀ ਜਿਹੜੀ ਆ ਇਹ ਵਿਲੱਖਣ ਹੈ, ਵਿਲੱਖਣ ਇਸ ਕਰਕੇ ਹੈ,
ਤੇ ਹੁਣ ਵੀ ਜੀ ਉਹਨੂੰ ਜਿਵੇਂ ਜੁਲਾਈ ਚ ਲਾਗੂ ਹੋਣਾ, ਤਿੰਨ ਕਾਨੂੰਨ ਜਿਹੜੇ ਖੇਤੀਬਾੜੀ ਦੇ ਲਿਆਂਦੇ ਸੀ, ਉਹ ਤਾਂ ਮਤਲਬ ਕਿਸਾਨ ਮੋਰਚੇ ਨੇ ਵਾਪਸ ਕਰ ਦਿੱਤੇ, ਮਜਬੂਰ ਕਰਤਾ ਗਵਰਨਮੈਂਟ ਨੂੰ ਵਾਪਸ ਲੈਣ ਲਈ। ਤੋ ਇਹ ਲੜਾਈ ਹੈ ਜਿਹੜੀ ਬਿਲਕੁਲ ਇਹ ਅੱਗੇ ਇਸ ਤਰ੍ਹਾਂ ਹੀ ਚੱਲਦੀ ਰਹੇਗੀ, ਕਿਉਂਕਿ ਉਹਨਾਂ ਨੂੰ ਬਣਾਏ ਹੋਏ ਜਿਹੜੇ ਕਾਇਦਾ ਕਾਨੂੰਨ ਹੈ, ਉਹ ਕਿਸੇ ਢੰਗ ਨਾਲ ਵੀ ਲੋਕਾਂ ਦੇ, ਕਾਮਨ ਆਦਮੀ ਦੇ ਹੱਕ 'ਚ ਨਹੀਂ ਹੈ।
ਇਹ ਦੁਸ਼ਮਣ ਦੇ ਘਰ ਦੇ ਵਿੱਚ ਜਾ ਕੇ ਉਹਨੂੰ ਮਾਰਨਾ ਔਰ ਸਭ ਤੋਂ ਸਖਤੀ ਟੱਕਰ ਲੈਣੀ।